ਦੋਸਤੋ, ਮੈਂ ਅੱਜ ਇੱਕ ਤੁਹਾਡੇ ਨਾਲ ਗੱਲ ਕਰਨੀ। ਆਹ ਓਵਰਬ੍ਰਿਜ ਬਣਾਇਆ ਰੋਪੜ ਤੋਂ, ਜਦੋਂ ਰੋਪੜ ਤੋਂ ਨੰਗਲ ਰੋਡ, ਮਲਕਪੁਰ ਪਿੰਡ ਪੈਂਦਾ ਵਿੱਚ। ਇਹ ਰੋਡ ਪੁਲ ਤਾਂ ਬਣ ਗਿਆ ਵਧੀਆ, ਠੀਕ ਆ। ਇਹਦੇ 'ਚ ਇੱਦਾਂ ਖੱਡੇ ਪਏ ਹੋਏ ਨਾ, ਜਿੱਦਾਂ ਸਪੀਡ ਬ੍ਰੇਕਰ ਬਣਾਏ ਵੇ ਹੁੰਦੇ, ਕੋਈ ਪੁੱਛਣ ਵਾਲਾ ਨਹੀਂ। ਆ ਦੇਖੋ, ਪਹਿਲਾ ਜੰਪ ਇਹ ਹੋ ਗਿਆ ਜੀ। ਕੋਈ ਪੁੱਛਣ ਵਾਲਾ ਨਹੀਂ ਹੈਗਾ ਇਹਨਾਂ ਨੂੰ। ਸਰਕਾਰਾਂ ਕੋਈ ਪੁੱਛ ਗਿੱਛ ਹੈ ਨਹੀਂ, ਕਿਆ ਬਣਾਉਣਾ, ਕਿੱਦਾਂ ਰੋਡ ਦੇ ਉਹ ਨਾ, ਕੋਈ ਜ਼ਿਆਦਾ ਸਪੀਡ 'ਚ ਲੰਘਦਾ ਤਾਂ ਗੱਡੀ ਇੰਨੀ ਉਛਲ ਕੇ ਵੱਜਦੀ। ਆਹ ਦੇਖੋ, ਆਹ ਤੁਹਾਨੂੰ ਦਿਖਦਾ ਹੋਣਾ ਇੱਥੇ ਰੋਡ ਕਿੰਨਾ ਖੱਡੇ 'ਚ ਬਣਾ ਬਣਾ ਕੇ ਜੰਪ ਬਣਾਏ ਵੇ ਰੋਡ ਦੇ ਉੱਤੇ। ਪਲੀਜ਼ ਇਹਨੂੰ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ ਕਿ ਸਰਕਾਰ ਤੱਕ ਪਹੁੰਚੇ। ਬਿਲਕੁਲ ਹੀ ਜੇ ਕਿਸੇ ਰੇਟਿੰਗ ਦੇਣੀ ਹੋਵੇ ਤਾਂ ਜ਼ੀਰੋ ਰੇਟਿੰਗ ਹੈ ਇਸ ਪੁਲ ਦੀ, ਕਿਉਂਕਿ ਇਹਦੇ ਵਿੱਚ ਜੰਪ ਹੀ ਜੰਪ ਬਹੁਤ ਆ। ਇੱਧਰਲੀ ਸਾਈਡ ਜਦੋਂ ਰੋਪੜ ਤੋਂ ਆਉਂਦੇ ਆ ਨੰਗਲ ਸਾਈਡ 'ਤੇ ਜਾਂ ਜਿੱਥੇ ਪੁਲ ਖਤਮ ਹੁੰਦਾ, ਉੱਥੇ ਤਾਂ ਜਮਾਂ ਹੀ ਬਿਲਕੁਲ ਇਕੱਠੇ ਹੀ ਜੰਪ ਆ ਯਾਰ, 7-8 ਜੰਪ ਇਕੱਠੇ, ਗੱਡੀ ਉਛਲ ਉਛਲ ਕੇ ਵੱਜਦੀ ਆ, ਕੁਛ ਨਾ ਕੁਛ ਟੁੱਟ ਜਾਣਾ ਕਿਸੇ ਗੱਡੀ ਦਾ। ਤੁਹਾਨੂੰ ਮੈਂ ਦੱਸਦਾ ਕਿੱਥੇ ਹੈਗਾ। ਇੱਥੇ ਦੇਖੋ, ਆਹ ਜਗ੍ਹਾ 'ਤੇ ਇੰਨੇ ਜੰਪ ਆ ਨਾ, ਇੱਕ, ਦੋ, ਤਿੰਨ, ਇਕੱਠੇ ਹੀ ਪੰਜ ਛੇ ਜੰਪ ਆ ਇਹ ਇੱਥੇ। ਆ ਪਰਲੀ ਸਾਈਡ ਵੀ ਇੱਦਾਂ ਹੀ ਜੰਪ ਬਹੁਤ ਜ਼ਿਆਦਾ ਬਣੇ ਹੋਏ ਆ। ਇਹਦੇ ਨਾਲ ਤਾਂ ਚੰਗਾ ਤਾਂ ਸਪੀਡ ਬ੍ਰੇਕਰ ਹੀ ਬਣਾ ਦਿੰਦੇ, ਸਪੀਡ ਬ੍ਰੇਕਰ ਸਹੀ ਤੇ ਇਹਦੇ ਨਾਲ ਤੇ ਤਾਂ। ਪਲੀਜ਼ ਸ਼ੇਅਰ ਕਰਿਓ ਔਰ ਫੋਲੋ ਸਬਸਕ੍ਰਾਈਬ ਕਰਿਓ। ਉਹਦੇ ਜੰਪਾਂ ਨਾਲ ਤੇ ਨਾ ਸਪੀਡ ਬ੍ਰੇਕਰ ਬਣਾਏ ਹੁੰਦੇ ਤਾਂ ਡਰਾਈਵਰਾਂ ਨੂੰ ਇੰਨਾ ਤਾਂ ਪਤਾ ਹੋਣਾ ਨਾ ਕਿ ਸਪੀਡ ਬ੍ਰੇਕਰ ਆ, ਗੱਡੀ ਹੌਲੀ ਕਰਕੇ ਲੰਘਾਈਏ, ਠੀਕ ਆ, ਤਾਂ ਡਰਾਈਵਰ ਗੱਡੀ ਕੰਟਰੋਲ ਕਰ ਲੈਂਦਾ। ਇੱਥੇ ਬੰਦੇ ਨਾਲ ਖੁੱਲ੍ਹੀ ਛੱਡੀ ਹੁੰਦੀ ਗੱਡੀ, ਠੀਕ, ਉਹ ਅਗਲੇ ਨੂੰ ਪਤਾ ਨਹੀਂ ਲੱਗਦਾ, ਗੱਡੀ ਚਾਰ ਪੰਜ ਵਾਰੀ ਇਕੱਠੀ ਉੱਪਰ ਉੱਪਰ ਹੋ ਹੋ ਕੇ ਵੱਜਦੀ, ਜੰਪ ਖਾ ਖਾ ਕੇ, ਤਾਂ ਜਾ ਕੇ ਬੰਦਾ ਗੱਡੀ ਰੋਕਦਾ। ਪੈਸੇਂਜਰ ਵਿਚਾਰੇ ਅੱਗੇ ਵੱਜਦੇ ਕਈ ਤਾਂ ਆ ਕੇ ਜਾਂ emergency ਬ੍ਰੇਕ ਡਰਾਈਵਰ ਮਾਰਦਾ। ਇਹ ਧਿਆਨ ਦੇਣ ਵਾਲੀਆਂ ਗੱਲਾਂ ਏ। ਇਹ ਸਰਕਾਰਾਂ ਦੀ ਜ਼ਿੰਮੇਵਾਰੀ ਵੀ ਹੈਗੀ, ਸੋ ਕੁਛ ਸਾਡੀ ਜ਼ਿੰਮੇਵਾਰੀ ਵੀ ਹੈਗੀ। ਜਦੋਂ ਪੁਲ, ਕੁਛ ਰੋਡ ਬਣਦਾ ਜਾਂ ਸਰਕਾਰੀ ਕੋਈ ਵੀ ਕੰਮ ਹੁੰਦਾ, ਅਸੀਂ ਜਾ ਕੇ ਉੱਥੇ ਗੱਲ ਕਰੀਏ। ਕੁਛ ਗਲਤ ਸਾਨੂੰ ਲੱਗਦਾ ਤਾਂ ਉਹਦੇ 'ਚ ਜਾਂ ਆਪਣੇ ਕੋਈ ਮਹਿਕਮੇ ਨੂੰ ਸੂਚਿਤ ਕਰੋ, ਜਾਂ ਫਿਰ ਉਹ ਠੇਕੇਦਾਰ ਨੂੰ ਬੋਲੋ ਵੀ ਭਾਈ ਸਾਹਿਬ, ਇਹ ਗਲਤ ਚੀਜ਼ ਹੋ ਰਹੀ ਆ। ਇਹ ਜ਼ਰੂਰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਸਾਨੂੰ ਆਪਣੇ ਆਪ ਵੀ। ਸਰਕਾਰਾਂ ਨੇ ਤਾਂ ਦੇਖਣਾ ਹੀ ਨਹੀਂ। ਧੰਨਵਾਦ ਦੇਖਣ ਦੇ ਲਈ।